ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾਧ ਸੰਗਤ ਜੀ ਅੱਜ ਆਪ ਜੀ ਦੇ ਨਾਲ ਇੱਕ ਜੋ ਘਟਨਾ ਹੈ ਹੰਸਾਲੀ ਸਾਹਿਬ ਦੀ ਸਾਂਝੀ ਕਰਨ ਲੱਗੇ ਹਾਂ ਆਪਾਂ ਪਰੀ ਪਾਤ ਹੀ ਜਾਣਦੇ ਹਾਂ ਕਿ ਪੂਰਨ ਬ੍ਰह्म ਗਿਆਨੀ ਸੰਤ ਬਾਬਾ ਅਜੀਤ ਸਿੰਘ ਜੀ ਹੰਸਾਲੀ ਵਾਲਿਆਂ ਨੇ ਕਿੰਨੀ ਹੀ ਸੰਗਤ ਦਾ ਉਧਾਰ ਕੀਤਾ ਕਿੰਨੀ ਸੰਗਤ ਦਾ ਭਲਾ ਕੀਤਾ ਜੋ ਵੀ ਸ਼ਰਧਾ ਨਾਲ ਭਾਵਨਾ ਨਾਲ ਹੰਸਾਲੀ ਸਾਹਿਬ ਗਿਆ ਜਿਨ੍ਹਾਂ ਨੇ ਵੀ ਉਹਨਾਂ ਦਾ ਬਚਨ ਕਮਾਇਆ ਕਹਿ ਲੋ ਜਿਸ ਨੇ ਬਚਨ ਕਮਾਲਿਆ ਉਹਨੇ ਆਪਣਾ ਕਾਰਜ ਰਾਸ ਕਰ ਲਿਆ ਸੋ ਬ੍ਰਹਮ ਗਿਆਨੀ ਪਰਮਾਤਮਾ ਦਾ ਹੀ ਰੂਪ ਹੁੰਦੇ ਹਨ ਉਹ ਚਾਹੇ ਪਲ ਵਿੱਚ ਮਿੰਟ ਵਿੱਚ ਕੁਝ ਵੀ ਕਰ ਸਕਦੇ ਹਨ ਇੱਕ ਵਾਰੀ ਬਾਬਾ ਜੀ ਦੇ ਕੋਲ ਇੱਕ ਭੈਣ ਆਈ ਜੋ ਬਹੁਤ ਜ਼ਿਆਦਾ ਦੁਖੀ ਸੀ ਕਿਉਂਕਿ ਉਹਦੇ ਸਹੁਰੇ ਪਰਿਵਾਰ ਵੱਲੋਂ ਉਸ ਨੂੰ ਛੱਡ ਦਿੱਤਾ ਗਿਆ ਸੀ ਇਹ ਕਹਿ ਕੇ ਵੀ ਉਹ ਕਮਜ਼ੋਰ ਹੈ ਬਾਕੀ ਆਪਾਂ ਜਾਣਦੇ ਹਾਂ ਵੀ ਸੰਸਾਰ ਦੀ ਫਿਤਰਤ ਕੀ ਹੈ ਜਦੋਂ ਤੱਕ ਅਸੀਂ ਕਿਸੇ ਦੇ ਕੰਮ ਆਉਂਦੇ ਹਾਂ ਉਦੋਂ ਤੱਕ ਅਸੀਂ ਚੰਗੇ ਹਾਂ ਜਦੋਂ ਅਸੀਂ ਨਾ ਨੁਕਰ ਕਰ ਦਿੰਦੇ ਹਾਂ ਉਦੋਂ ਹੀ ਅਸੀਂ ਮਾੜੇ ਬਣ ਜਾਂਦੇ ਹਾਂ ਤੇ ਸੰਸਾਰ ਬਹੁ ਰੰਗਾ ਦਾ ਜਦੋਂ ਉਹ ਭੈਣ ਬਾਬਾ ਜੀ ਕੋਲੇ ਆਈ ਬਹੁਤ ਜ਼ਿਆਦਾ ਵਿਰਾਗ ਕਰਨ ਲੱਗ ਗਈ ਕਿ ਬਾਬਾ ਜੀ ਪਰਿਵਾਰ ਨੇ ਦੱਸਿਆ ਕਿ ਛੜੀਏ ਬੇਟੀ ਹੈ ਇਹਦਾ ਜੋ ਹੈ ਛੱਡ ਛੜਾ ਹੋ ਗਿਆ ਤੇ ਅਸੀਂ ਬਹੁਤ ਜ਼ਿਆਦਾ ਦੁਖੀ ਹਾਂ ਬਾਬਾ ਜੀ ਕਹਿੰਦੇ ਭਾਈ ਦੁਖੀ ਹੋਣ ਵਾਲੀ ਕਿਹੜੀ ਗੱਲ ਹੈ ਨਾਨਕ ਦੁਖਿਆ ਸਭ ਸੰਸਾਰ ਕਹਿੰਦੇ ਵੀ ਸਾਰੇ ਰੋਗਾਂ ਦੀ ਕੋਈ ਦਵਾਈ ਹੈ ਬਾਣੀ ਤਾਂ ਉਸ ਭੈਣ ਨੂੰ ਬਾਬਾ ਜੀ ਨੇ ਕਿਹਾ ਉਸ ਦਾ ਨਾਮ ਜੋ ਬਾਬਾ ਜੀ ਦੇ ਸੇਵਾਦਾਰ ਨੇ ਦੱਸਿਆ ਮਾੜੋ ਸੀਗਾ ਤਾਨੂੰ ਕਹਿੰਦੇ ਭਾਈ ਮਾੜੋ ਤੂੰ ਇਸ ਤਰ੍ਹਾਂ ਕਰਿਆ ਕਰ ਜਦੋਂ ਵੀ ਤੈਨੂੰ ਸਮਾਂ ਮਿਲੇ ਸੇਵਾ ਕਰਿਆ ਕਰ ਨਾਲ-ਨਾਲ ਸਿਮਰਨ ਕਰਿਆ ਕਰ ਪੰਜ ਬਾਣੀਆਂ ਦਾ ਜਾਪ ਕਰ ਲੈ ਤੇ ਸੁਖਨੀ ਸਾਹਿਬ ਦਾ ਜਾਪ ਕਰਨਾ ਹੈ ਤੇ ਵਾਹਿਗੁਰੂ ਤੇਰੇ ਤੇ ਕਿਰਪਾ ਕਰੇਗਾ ਸਮਾਂ ਬੀਤਦਾ ਗਿਆ ਭੈਣ ਵਿਚਾਰੀ ਰੋਜ਼ ਸਰਦਾ ਭਾਵਨਾ ਦੇ ਨਾਲ ਅੰਸਾਲੀ ਸਾਹਿਬ ਆਉਂਦੀ ਸੀ ਚਾੜੂ ਦੀ ਸੇਵਾ ਕਰਨ ਲੱਗ ਗਈ ਕਿਉਂਕਿ ਮਹਾਪੁਰਸ਼ ਨੇ ਤੁਹਾਨੂੰ ਇਹ ਕਿਹਾ ਸੀ ਵੀ ਭਾਈ ਜਿੱਥੇ ਵੀ ਤੈਨੂੰ ਗੁਰੂ ਘਰ ਨੇੜੇ ਪੈਂਦਾ ਹੈ ਤੂੰ ਉੱਥੇ ਜਾ ਕੇ ਸੇਵਾ ਕਰ ਸਕਦੀ ਹੈ ਆਪਣੇ ਘਰ ਬਹਿ ਕੇ ਜਾਪ ਕਰ ਲੈ ਜਾਂ ਜਿੱਥੇ ਤੂੰ ਸੇਵਾ ਕਰਨੀ ਆ ਉੱਥੇ ਬਹਿ ਕੇ ਆਪਣਾ ਪਾਠ ਕਰ ਲੈ ਹੰਸਾਲੀ ਸਾਹਿਬ ਦੇ ਨੇੜੇ ਹੀ ਉਹਨਾਂ ਦਾ ਪਿੰਡ ਪੈਂਦਾ ਸੀ ਤਾਂ ਉਹਨੂੰ ਹੰਸਾਲੀ ਸਾਹਿਬ ਨੇੜੇ ਪੈਂਦਾ ਸੀ ਜਦੋਂ ਉਹ ਰੋਜ਼ ਸਰਦਾ ਭਾਵਨਾ ਦੇ ਨਾਲ ਮਹਾਂਪੁਰਸ਼ਾਂ ਨੇ ਜੋ ਉਸ ਨੂੰ ਬਚਨ ਕੀਤੇ ਸਨ ਵੀ ਪੰਜ ਬਾਣੀਆਂ ਦਾ ਨੇਮ ਕਰਨਾ ਹੈ ਆਪਣਾ ਸੁਖਮਣੀ ਸਾਹਿਬ ਦਾ ਜਾਪ ਕਰਨਾ ਹੈ ਜਦੋਂ ਸੇਵਾ ਕਰਨੀ ਹੈ ਉਹ ਸਿਮਰਨ ਕਰਨਾ ਹੈ ਤਾਂ ਜਿਹੜੇ ਤੇਰੇ ਮਾੜੇ ਭਾਗ ਨੇ ਭਾਈ ਉਹ ਬਦਲ ਜਾਣਗੇ ਸਮਾਂ ਬੀਤਦਾ ਗਿਆ ਹੌਲੀ-ਹੌਲੀ ਉਹ ਭੈਣ ਨੇ ਆਪਣਾ ਨੇਮ ਨਹੀਂ ਛੱਡਿਆ ਪਤਾ ਨਹੀਂ ਕਿੰਨੇ ਹੀ ਮਹੀਨੇ ਹੋ ਗਏ ਤੇ ਮਹਾਂਪੁਰਸ਼ ਤਾਂ ਮਸਤਕ ਦੇ ਕੀ ਪਛਾਣ ਜਾਂਦੇ ਹਨ ਕਿ ਬੰਦਾ ਕਿਸ ਭਾਵਨਾ ਦੇ ਨਾਲ ਆਇਆ ਹੈ ਜਾਂ ਇਹਦੇ ਪਿਛਲੇ ਕਰਮ ਕਿਹੋ ਜਿਹੇ ਹਨ ਤੇ ਅੱਗੇ ਦੇ ਨਾਲ ਕੀ ਹੋਣਾ ਹੈ ਉਹ ਤਾਂ ਜਾਣੀ ਜਾਣੀ ਸੰਨ ਉਹਨਾਂ ਨੂੰ ਤਾਂ ਕੁਝ ਕਹਿਣ ਦੀ ਲੋੜ ਹੀ ਨਹੀਂ ਸੋ ਸਮਾਂ ਜਦੋਂ ਬੀਤਿਆ ਤਾਂ ਡੇਰੇ ਦੇ ਵਿੱਚ ਇੱਕ ਧੀਵੀ ਆਉਂਦੀ ਸੀ ਜਿਸ ਨੂੰ ਕੋਈ ਮਨਮੋਟਾ ਗਿਆਨ ਸੀ ਹੱਥ ਦੇਖਦੀ ਸੀ ਤਾਂ ਉਹਨੇ ਸਹਿਜੇ ਹੀ ਇੱਕ ਦਿਨ ਕਿਹਾ ਵੀ ਲੈ ਮਾੜੂ ਤੇ ਹੱਥ ਦਿਖਾਈ ਜਦ ਉਸਨੇ ਦੇਖਿਆ ਕਹਿੰਦੀ ਤੇਰੀ ਆਲੈਨ ਵੀ ਮਾੜੀ ਹੱਥ ਦੀ ਆਲੈਨ ਵੀ ਮਾੜੀ ਆ ਵੀ ਮਾੜੀ ਤੇਰੇ ਦਾ ਕਿਸਮਤ ਵੀ ਬੜੀ ਮਾੜੀ ਆ ਵੀ ਤੂੰ ਕਰਮ ਕਿਹੋ ਜਿਹਾ ਲਿਖਾ ਕੇ ਦਿਖਾਈ ਲੈ ਕੇ ਆਈਆਂ ਸੰਸਾਰਾ ਜੀ ਆਪਾਂ ਵੀ ਜਦੋਂ ਬੰਦਾ ਦੁਖੀ ਹੁੰਦਾ ਹੈ ਬੜੇ ਹਿੱਲੇ ਵਸੀਲੇ ਕਰਦਾ ਕੋਈ ਕਹਿੰਦਾ ਜੀ ਉੱਥੇ ਚਲੇ ਜਾਓ ਕੋਈ ਕਹਿੰਦਾ ਜੀ ਆਹ ਕੰਮ ਤੁਹਾਡਾ ਉਹ ਕਰੇਗਾ ਪਰ ਜਿਹੜਾ ਸੱਚਾ ਇੱਕ ਸਿੱਖ ਹੁੰਦਾ ਹੈ ਨਾ ਉਹ ਗੁਰੂ ਗ੍ਰੰਥ ਸਾਹਿਬ ਤੋਂ ਇਲਾਵਾ ਮਰਨੀ ਮਰ ਜਾਵੇਗਾ ਪਰ ਆਪਣੀ ਗੁਰੂ ਦੀ ਸਿੱਖਿਆ ਤੇ ਆਪਣੇ ਗੁਰੂ ਤੋਂ ਦੂਰ ਨਹੀਂ ਜਾਏਗਾ ਜਿਹੜਾ ਸੱਚਾ ਸਿੱਖ ਹੋਏਗਾ ਕਿਉਂਕਿ ਮਹਾਰਾਜ ਨੇ ਬਾਣੀ ਦੇ ਵਿੱਚ ਕਿਹਾ ਹੈ ਕਿ ਤੂੰ ਬੇਅੰਤ ਕੋ ਵਿਰਲਾ ਜਾਣਾ ਵੀ ਸੱਚੇ ਪਾਤਸ਼ਾਹ ਤੂੰ ਇੰਨਾ ਬੇਅੰਤ ਹੈ ਤੈਨੂੰ ਕੋਈ ਵੀ ਨਹੀਂ ਜਾਣ ਸਕਦਾ ਤੇ ਤੂੰ ਇੰਨਾ ਸਮਰੱਥ ਹੈ ਕੁਝ ਵੀ ਕਰ ਸਕਦਾ ਹੈ ਤੇ ਆਪਾਂ ਵੀ ਅਕਸਰ ਦੇਖਦੇ ਆਪਾਂ ਨੂੰ ਕੋਈ ਗੱਲ ਕਹਿ ਦਵੇ ਕਈ ਵਾਰੀ ਦਿਲ ਤੇ ਲੱਗ ਜਾਂਦੀ ਹੈ ਵੀ ਇਹ ਗੱਲ ਇਸ ਨੇ ਮੈਨੂੰ ਕਹਿ ਦਿੱਤੀ ਚੁਬਦੀ ਰਹਿੰਦੀ ਹੈ ਵੀ ਹੁਣ ਕੀ ਹੋਏਗਾ ਤਾਂ ਉਸ ਨੇ ਫਿਰ ਬਾਬਾ ਜੀ ਕੋਲ ਮਹਾਂਪੁਰਸ਼ਾਂ ਦੇ ਕੋਲ ਜਾ ਕੇ ਦੱਸਿਆ ਕਿ ਬਾਬਾ ਜੀ ਜੋ ਬੀਬੀ ਆਉਂਦੀ ਹੈ ਉਹਨੇ ਮੇਰਾ ਹੱਥ ਦੇਖਿਆ ਹੱਥ ਦੇਖ ਕੇ ਕਹਿੰਦੀ ਆ ਤੇਰੀ ਲੈਣ ਵੀ ਮਾੜੀ ਹੈ ਤੇਰੀ ਆ ਵੀ ਕਿਸਮਤ ਮਾੜੀ ਹੈ ਆ ਵੀ ਤੇਰੇ ਭਾਗ ਮਾੜੇ ਹਨ ਤੇ ਤੇਰਾ ਤਾਂ ਸਮਾਂ ਹੀ ਬੜਾ ਮਤਲਬ ਅੱਗੇ ਆਉਣ ਵਾਲਾ ਬਹੁਤ ਭੈੜਾ ਹੈ ਤੇ ਤੇਰੀ ਤਾਂ ਕਿਸਮਤ ਬਹੁਤ ਮਾੜੀ ਹੈ ਤਾਂ ਮਹਾਂਪੁਰਸ਼ ਮਜਾਕ ਵੀ ਕਰਦੇ ਸਨ ਕਿਉਂਕਿ ਆਪਣੇ ਉਹਨਾਂ ਦਾ ਆਪਣੀ ਅਵਸਥਾ ਦਾ ਆਪਣਾ ਆਨੰਦ ਹੈ ਅਸੀਂ ਉਹਨਾਂ ਨੂੰ ਨਹੀਂ ਸਮਝ ਸਕਦੇ ਜਿਨ੍ਹਾਂ ਨੇ ਉਹਨਾਂ ਨੂੰ ਸਮਝਿਆ ਉਹਨਾਂ ਨੇ ਅੱਜ ਪ੍ਰਾਪਤੀ ਕਰ ਲਈ ਨਹੀਂ ਬਾਕੀ ਤਾਂ ਨਿੰਦਨ ਵਾਲੇ ਹੀ ਹਨ ਜਿਨ੍ਹਾਂ ਨੇ ਬਸ ਨਿੰਦਿਆ ਤੋਂ ਬਿਨਾ ਕੋਈ ਗੱਲ ਹੀ ਨਹੀਂ ਕਰਨੀ ਇਹ ਕਿਵੇਂ ਹੋ ਗਿਆ ਇਹ ਤਾਂ ਹੋ ਹੀ ਨਹੀਂ ਸਕਦਾ ਕਿਉਂਕਿ ਜਿਨ੍ਹਾਂ ਨੇ ਕਦੇ ਕੋਠੇ ਚੜ੍ਹ ਕੇ ਨਹੀਂ ਦੇਖਿਆ ਉਹਨਾਂ ਨੂੰ ਕੀ ਪਤਾ ਕਿ ਕੋਠੇ ਤੇ ਕੀ ਪਿਆ ਹੈ ਜਿਨ੍ਹਾਂ ਨੇ ਕਰੇ ਗੁਰਬਾਣੀ ਦਾ ਰਸ ਹੀ ਨਹੀਂ ਲਿਆ ਕਦੇ ਕੋਈ ਜਾਪ ਹੀ ਨਹੀਂ ਕੀਤਾ ਨਾਮ ਦੇ ਨਾਲ ਕੋਈ ਪ੍ਰੇਮ ਹੀ ਨਹੀਂ ਕੀਤਾ ਉਹਨਾਂ ਨੂੰ ਸੰਗਤ ਜੀ ਕੀ ਪਤਾ ਇਹ ਗੱਲਾਂ ਤੇ ਵਚਨ ਕੀ ਹਨ ਤਾਂ ਮਾਪੁਰਸ਼ ਕਹਿੰਦੇ ਲੈ ਭਾਈ ਹੱਥ ਦਿਖਾ ਜਦੋਂ ਮਾੜੋ ਨੇ ਆਪਣਾ ਹੱਥ ਅੱਗੇ ਕਰਿਆ ਬਾਬਾ ਜੀ ਨੇ ਉਂਗਲੀ ਕਰਕੇ ਕਹਿੰਦੇ ਆ ਵੀ ਭਾਈ ਤੇਰੀ ਚੰਗੀ ਆ ਕਿਸਮਤ ਆ ਵੀ ਤੇਰੇ ਬੜੇ ਚੰਗੇ ਭਾਗ ਨੇ ਲੈ ਆਹ ਤਾਂ ਤੇਰੀ ਕਿਸਮਤੇ ਬੜੀ ਚੰਗੀ ਆ ਤਿੰਨ ਵਾਰੀ ਬਾਬਾ ਜੀ ਨੇ ਟਿੱਕੇ ਮਾਰਤਾ ਕਹਿੰਦੇ ਐ ਕਰੀ ਭਾਈ ਜਦੋਂ ਹੁਣ ਬੀਬੀ ਫੇਰ ਆਊਗੀ ਨਾ ਤੂੰ ਆਪਣਾ ਹੱਥ ਦਿਖਾਈ ਮਹ ਪਰਸ਼ ਮਜ਼ਾਕ ਦੇ ਵਿੱਚ ਹਾਸੇ ਦੇ ਵਿੱਚ ਉਹਨੂੰ ਕਹਿ ਰਹੇ ਨੇ ਤੇ 15 16 ਦਿਨਾਂ ਬਾਅਦ ਉਹ ਬੀਬੀ ਫੇਰ ਆ ਗਈ ਤਾਂ ਉਹਨੇ ਭੈਣ ਨੇ ਕਿਹਾ ਮਾੜੋ ਨੇ ਵੀ ਬੀਬੀ ਜੀ ਮੇਰਾ ਹੱਥ ਦੇਖਿਓ ਉਹ ਕਹਿੰਦੀ ਮਾੜੂ ਇਹ ਕੀ ਹੋ ਗਿਆ ਤੇਰੇ ਦੇ ਹੱਥ ਦੀਆਂ ਰਖਾਵੇਂ ਹੀ ਬਦਲ ਗਈਆਂ ਤੇ ਤੇ ਤਾਂ ਕਿਸਮਤ ਇੰਨੀ ਚੰਗੀ ਹੋ ਗਈ ਉਹ ਵਿਚਾਰੀ ਚੁੱਪ ਰਹੀ ਤੇ ਆਪਣਾ ਜਾਪ ਸਿਮਰਨ ਕਰਦੀ ਰਹੀ ਤਾਂ ਇੱਕ ਦਿਨ ਮਹਾਂਪੁਰਸ਼ ਨੇ ਜਦੋਂ ਸੇਵਾ ਕਰ ਰਹੀ ਸੀ ਉਹਨੂੰ ਬੁਲਾਇਆ ਕਿ ਬੇਟਾ ਦੇਖ ਜਿਹੜਾ ਸੰਸਾਰ ਹੈ ਨਾ ਕਈ ਗੱਲਾਂ ਦੇ ਵਿੱਚ ਉਹਦੇ ਨਾਲ ਚੱਲਣਾ ਪੈਂਦਾ ਹੈ ਤੇ ਗ੍ਰਸਤ ਜੀਵਨ ਬਹੁਤ ਜ਼ਰੂਰੀ ਹੈ ਇਸ ਕਰਕੇ ਤੂੰ ਸਾਨੂੰ ਇਹ ਦੱਸ ਤੈਨੂੰ ਮੁੰਡਾ ਕਿਹੋ ਜਿਹਾ ਚਾਹਿੰਦਾ ਹੈ ਤਾਂ ਆਪਾਂ ਤੇਰਾ ਉਵੇਂ ਹੀ ਰਿਸ਼ਤਾ ਕਰ ਦੇਵਾਂਗੇ ਪਹਿਲਾਂ ਤਾਂ ਉਹ ਵਿਚਾਰੀ ਸੰਗ ਦੀ ਰਹੀ ਵੀ ਮੈਂ ਕੀ ਮਹਾਂਪੁਰਸ਼ਾਂ ਨੂੰ ਕਹਾਂ ਇਹਦਾ ਜਾਣੀ ਜਾਣ ਹਨ ਫਿਰ ਉਹਨੇ ਕੁਦਰਤੀ ਉਹਦੇ ਜਿਵਾਨ ਦੇ ਵਿੱਚੋਂ ਕਿਹ ਲੋ ਵੀ ਮੂੰਹ ਦੇ ਵਿੱਚੋਂ ਜੋ ਬੋਲ ਨਿਕਲੇ ਉਹ ਕਹਿੰਦੀ ਬਾਬਾ ਜੀ ਉਹ ਮੁੰਡਾ ਜਿਵੇਂ ਦਾ ਆ ਰਿਹਾ ਸਰਦਾਰ ਲੰਬਾ ਲੰਜਾ ਵੀ ਮੈਨੂੰ ਐਵੇਂ ਦਾ ਸਰਦਾਰ ਚਾਹੀਦਾ ਹੈ ਹੋਵੇ ਪੰਡਤਾਂ ਦਾ ਮੁੰਡਾ ਪਰ ਹੋਵੇ ਗੁਰਸਿੱਖ ਬਾਣੀ ਨਾਲ ਜੁੜਿਆ ਹੋਵੇ ਤੇ ਮਹਾਂਪੁਰਸ਼ ਕਹਿੰਦੇ ਭਾਈ ਕੋਈ ਗੱਲ ਨਹੀਂ ਇਹ ਜਿਹਾ ਹੀ ਮਿਲੂਗਾ ਥੋੜਾ ਜਿਹਾ ਸਮਾਂ ਜਦੋਂ ਬੀਤਿਆ ਫਿਰ ਮਹਾਂਪੁਰਸ਼ਾਂ ਦੇ ਕੋਲ ਮਹਾਂਪੁਰਸ਼ਾਂ ਨੇ ਆਪ ਹੀ ਕਹਿੰਦੇ ਵੀ ਸੰਗਤ ਦੇ ਵਿੱਚੋਂ ਉਹੀ ਜਿਹਾ ਹੀ ਉਹਨੂੰ ਲੱਭ ਕੇ ਤੇ ਮਹਾਰਾਜ ਨੇ ਆਪ ਕਹਿੰਦੇ ਉਹਦਾ ਪੱਲਾ ਫੜਾਇਆ ਐਨੇ ਮਹਾਰਾਜ ਉਹਦੇ ਖੁਸ਼ ਹੋਏ ਉਹਦੀ ਸੇਵਾ ਤੇ ਸਿਮਰਨ ਕਰਕੇ ਵੀ ਨੇ ਬਚਨ ਕਮਾ ਲਿਆ ਤਾਂ ਉਹਦੀ ਭੈਣ ਦੀ ਬਾਬਾ ਜੀ ਨੇ ਕਿਸਮਤੀ ਬਦਲ ਕੇ ਰੱਖ ਦਿੱਤੀ ਕਿਉਂਕਿ ਉਹਨੇ ਮਹਾਪੁਰਸ਼ਾਂ ਦੇ ਬਚਨ ਕਮਾ ਲਏ ਸ਼ਰਧਾ ਭਾਵਨਾ ਦੇ ਨਾਲ ਜਾਪ ਕੀਤਾ ਇਹ ਨਹੀਂ ਸੋਚਿਆ ਵੀ ਜੇ ਮੈਨੂੰ ਮਹਾਪੁਰਸ਼ਾਂ ਨੇ ਕਹਿਤਾ ਇਹ ਤਾਂ ਕੰਮ ਹੋਣਾ ਨਹੀਂ ਨਾ ਉਹਨੇ ਇਹ ਸੋਚਿਆ ਵੀ ਮੈਨੂੰ ਮਹਾਪੁਰਸ਼ਾਂ ਨੇ ਜੋ ਕਿਹਾ ਇਹ ਮੇਰੇ ਲਈ ਸਤਿ ਬਚਨ ਨੇਮ ਨਹੀਂ ਛੱਡਿਆ ਉਹਦੇ ਨਾਲ ਪ੍ਰੇਮ ਬਣ ਗਿਆ ਤੇ ਮਹਾਪੁਰਸ਼ਾਂ ਨੇ ਆਪ ਉਹਦੇ ਆਨੰਦ ਕਾਰਜ ਕਰਾ ਕੇ ਆਪ ਉਹਦਾ ਪੱਲਾ ਫੜਾਇਆ ਤੇ ਜਿਹਦਾ ਪੱਲਾ ਬ੍ਰਹਮ ਗਿਆਨੀ ਕਹਿ ਲੋ ਵੀ ਪ੍ਰਮਾਤਮਾ ਆਪ ਫੜਾ ਦੇਵੇ ਤਉਹਾਨੂੰ ਤੱਤੀਵਾ ਕਿਵੇਂ ਲੱਗ ਸਕਦੀ ਹੈ ਸੋ ਸੰਗਤ ਜੀ ਬਾਣੀ ਵੀ ਕਹਿੰਦੀ ਆ ਵੀ ਜੋ ਗੁਰ ਕਹੈ ਸੋਈ ਪਲ ਮੰਨੋ ਵੀ ਬਾਣੀ ਨੂੰ ਮੰਨੋ ਪੜੋ ਤੇ ਸਮਝੋ ਤੇ ਇੰਨੀ ਸ਼ਰਧਾ ਭਾਵਨਾ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਰੱਖੋ ਵੀ ਇਸ ਤੋਂ ਬਿਨਾਂ ਤੁਹਾਨੂੰ ਕੋਈ ਸੁਖੀ ਨਹੀਂ ਕਰ ਸਕਦਾ ਜਿੱਥੇ ਮਰਜੀ ਤੁਸੀਂ ਚਲੇ ਜਾਓ ਜੋ ਮਰਜੀ ਪੰਡਾ ਤੈਅ ਕਰ ਲਓ ਸ਼ਰਧਾ ਨਾਲ ਭਾਵਨਾ ਦੇ ਨਾਲ ਬਾਣੀ ਪੜੋ ਤੇ ਸਤਿਗੁਰੂ ਤੇ ਟੇਕ ਰੱਖੋ ਤੁਹਾਡੇ ਸਾਰੇ ਕਾਰਜ ਸਤਿਗੁਰੂ ਆਪ ਕਰਨਗੇ ਸੋ ਆਪ ਜੀ ਨੂੰ ਜੇ ਇਹ ਵੀਡੀਓ ਵਧੀਆ ਲੱਗੇ ਤਾਂ ਆਪ ਜੀ ਦਾ ਨਿਵਾਣਾ ਜਿਆ ਬੱਚਾ ਹਾਂ ਇਸ ਨੂੰ ਅੱਗੇ ਸ਼ੇਅਰ ਕਰ ਦੇਣਾ ਰਿਸ਼ਤੇਦਾਰਾਂ ਨੂੰ ਦੋਸਤਾਂ ਨੂੰ ਮਿੱਤਰਾਂ ਨੂੰ ਲਾਈਕ ਕਰਨਾ ਕੋਈ رائے ਦੇਣੀ ਹੈ ਕਮੈਂਟ ਕਰ ਦੇਣਾ ਵਾਇਰਲ ਲਿਖ ਦੇਣਾ ਕਿਉਂਕਿ ਇਹ ਚੀਜ਼ਾਂ ਇੱਕ ਮੋਟੀਵੇਸ਼ਨ ਹੁੰਦੀਆਂ ਨੇ ਹੋ ਸਕਦਾ ਹੈ ਕਿ ਇਸ ਵੀਡੀਓ ਨੂੰ ਸੁਣ ਕੇ ਕੋਈ ਬਾਣੀ ਨਾਲ ਜੁੜ ਜਾਵੇ ਕੋਈ ਨਿਤਨੇਮ ਖੋਰ ਬੱਦਾ ਕਰ ਲਵੇ ਨਾ ਜੀ ਸੋ ਮੇਰਾ ਇੱਕੋ ਹੀ ਸਤਿਗੁਰੂ ਅੱਗੇ ਅਰਦਾਸ ਜੁੜਨਾ ਤੇ ਜੋੜਨਾ ਸੋ ਆਪ ਜੀ ਨੇ ਵੀ ਅਸੀਸ ਦੇਣੀ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਲਾਈਕ ਕਰਨਾ ਕਮੈਂਟ ਕਰਨਾ ਸਤਿਗੁਰੂ ਤੇ ਸੰਗਤ ਬਖਸ਼ਣ ਯੋਗ ਹੈ ਦਾਸ ਕੀ ਮਾਦਾ ਜੱਜ ਕਹਿ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ